ਰੈਲੀਆਂ ਤੇ।
ਸੱਤਰ ਸਾਲ ਚ ਪਹਿਲੀ ਵਾਰੀ ਜੋ ਇਹ ਕੰਮ ਕਰ ਰਿਹਾ, ਸੱਤਰ ਸਾਲ ਚ ਸਾਰੇ ਪਹਿਲੀ ਵਾਰੀ ਤੇ ਸਾਰੇ ਹੀ ਪੁੱਠੇ, ਇੱਕ ਵੀ ਨਹੀਂ ਸਿੱਧਾ।
ਜੀ ਸਹੀ ਗੱਲ ਹੈ ਜੀ।
ਬੰਦਿਆਂ ਬਾਰੇ ਯਾਰ ਕੁਝ ਨਹੀਂ ਪਤਾ ਲੱਗਿਆ, ਸਭ ਤੋਂ ਬਾਹਰ ਆ ਕਹਾਣੀ।
ਅੱਛਾ, ਨਹੀਂ ਪਤਾ ਲੱਗਿਆ।
ਹੂੰ ਨਹੀਂ ਪਤਾ ਲੱਗਿਆ, ਉੱਥੇ ਹੀ ਫਿਰਦੇ ਆ, ਉਸੇ ਗਲੀਆਂ 'ਚ ਘੁੰਮਦੇ ਨੇੜੇ ਨੇੜੇ।
ਹਾਂ, ਉਹ ਜ਼ਿਆਦਾ ਮੇਰੇ ਹਿਸਾਬ ਨਾਲ ਉਧਰ ਬਾਬੇ ਸਿਮਰੇ ਵਾਲੇ ਪਾਸੇ ਗਲੀ ਲੰਘ ਗਿਆ ਉਹ।
ਦੇਖੋ, ਹੋ ਸਕਦਾ ਦਿੱਲੀ ਦੇ ਘਰ ਹੀ ਲੁੱਕ ਗਿਆ ਵੀ ਅੰਦਰ, ਕਿਹੜਾ ਕਿਸੇ ਨੇ ਵੜ ਕੇ ਵੇਖਿਆ।
ਹਾਂ, ਇਹ ਇਹ ਵੀ ਗੱਲ ਤੁਹਾਡੀ ਸਹੀ। ਇਹ video ਆਪਣੇ ਜਿਹੜੇ ਪਿੰਡੋਂ ਬਾਹਰ ਬੈਠੇ ਉਹਨਾਂ ਲਈ ਹੈ। ਦੇਖੋ ਧਿਆਨ ਨਾਲ ਕਿੰਨਾ ਸੋਹਣਾ ਨਜ਼ਾਰਾ ਆਪਣੇ ਪਿੰਡ ਦਾ। ਤੁਹਾਡਾ ਜੀ ਐਂ ਕਰੂਗਾ ਵੀ ਹੁਣੇ ਪਿੰਡ ਹੀ ਆ ਜਾਈਏ। ਆ ਜਾਓ ਕਰਾਂ, ਵਧੀਆ ਮੌਸਮ ਹੈ ਤੇ ਆਸੇ-ਪਾਸੇ ਵੀਹ ਕਿੱਲਿਆਂ 'ਚ ਤੁਹਾਨੂੰ ਫਿਸ਼ ਫਾਰਮ ਹੈ, ਭਾਵੇਂ ਨਹਾ ਲਓ ਆ ਕੇ। ਹਾਂਜੀ ਦੋਸਤੋ, ਰਾਤ ਸਰਪੰਚ ਸਾਹਿਬ ਕੀ ਗਲੀ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਨੂੰ ਦੇਖਿਆ ਗਿਆ ਸੀਗਾ ਤੇ ਜੇ ਉਹ ਹੁਣ ਦਿਖਦੇ ਆ ਤਾਂ ਉਹਨਾਂ ਵਿਰੁੱਧ ਕਾਰਵਾਈ ਹੋਊਗੀ ਤੇ ਆਪਦਾ ਸੋਚ ਸਮਝ ਕੇ ਆਉਣ। ਜਿਹੜੇ ਰਾਤ ਅਣਪਛਾਤੇ ਬੰਦੇ ਆਏ ਸੀ, ਸੀ ਤਾਂ ਕੋਈ ਭੇਤੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਚਾਚਾ ਦਿਲਪ੍ਰੀਤ ਇੱਥੇ ਨਹੀਂ ਰਹਿੰਦਾ।
ਹਾਂ, ਦੱਬੀ ਹੈ ਨਾ ਕਿੱਲੀ ਜਿਹੜੀ, ਉਹ ਜਮਾ ਸਹੀ ਹੈ, ਜਮਾ ਸੱਚੀ, ਜਮਾ ਸੱਚੀ।
ਨਹੀਂ ਸੱਚੀ ਗੱਲ ਹੈ, ਜਮਾਂ ਸੱਚੀ ਗੱਲ ਹੀ ਹੈ। ਹਾਂ
ਅੱਜ ਵੀ ਚੱਲਦੀ ਹੈ ਜੱਟ ਦੀ ਪੂਰੀ। ਜੱਟ 'ਚ ਗਪੌੜ ਆ ਤੇ ਟਾਹਣੀਆਂ 'ਚ ਤਾਂ ਹੋਣੀ ਹੈ ਕੜਤਨ, ਕੱਲੇ ਗਪੌੜ ਆ।
ਹਾਂਜੀ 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 ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਤੁਹਾਨੂੰ ਤਰੱਕੀ ਬਖਸ਼ਣ ਜੀ। ਆਪਾਂ ਫਿਰਦੇ ਨਹੀਂ ਇਸ ਟਾਈਮ ਵਾਕ ਤੇ, ਨਾਲੇ ਵਾਕ ਨਾਲੇ video. ਤੇ ਮੌਸਮ ਤੁਹਾਡੇ ਸਾਹਮਣੇ ਹੈ, ਬੱਦਲਬਾਈ ਹੋਈ ਪਈ ਹੈ। ਇਧਰ ਚਾਚਾ ਜੀ ਆ ਗਏ ਨੇ, ਚਾਚਾ ਜੀ ਜਗਵੀਰ ਸਿੰਘ ਮਾਨ। ਹੋਰ ਚਾਚਾ ਜੀ ਸਤਿ ਸ੍ਰੀ ਅਕਾਲ, ਸਿਹਤ ਕਿਵੇਂ ਹੈ?
ਜਮਾ ਚੜ੍ਹਦੀ ਕਲਾ,
ਚੜ੍ਹਦੀ ਕਲਾ।
ਜਮਾ ਚੜ੍ਹਦੀ।
ਤੇ ਕੋਈ ਲੱਗਿਆ ਪਤਾ ਰਾਤ ਬੰਦਿਆਂ ਬਾਰੇ?
ਬੰਦਿਆਂ ਬਾਰੇ ਯਾਰ ਕੁਝ ਨਹੀਂ ਪਤਾ ਲੱਗਿਆ, ਸਭ ਤੋਂ ਬਾਹਰ ਆ ਕਹਾਣੀ।
ਅੱਛਾ, ਨਹੀਂ ਪਤਾ ਲੱਗਿਆ।
ਹੂੰ ਨਹੀਂ ਪਤਾ ਲੱਗਿਆ, ਉੱਥੇ ਹੀ ਫਿਰਦੇ ਆ, ਉਸੇ ਗਲੀਆਂ 'ਚ ਘੁੰਮਦੇ ਨੇੜੇ ਨੇੜੇ।
ਹਾਂ, ਉਹ ਜ਼ਿਆਦਾ ਮੇਰੇ ਹਿਸਾਬ ਨਾਲ ਉਧਰ ਬਾਬੇ ਸਿਮਰੇ ਵਾਲੇ ਪਾਸੇ ਗਲੀ ਲੰਘ ਗਿਆ ਉਹ।
ਦੇਖੋ, ਹੋ ਸਕਦਾ ਦਿੱਲੀ ਦੇ ਘਰ ਹੀ ਲੁੱਕ ਗਿਆ ਵੀ ਅੰਦਰ, ਕਿਹੜਾ ਕਿਸੇ ਨੇ ਵੜ ਕੇ ਵੇਖਿਆ।
ਹਾਂ, ਇਹ ਇਹ ਵੀ ਗੱਲ ਤੁਹਾਡੀ ਸਹੀ ਹੈ, ਸਹੀ ਗੱਲ ਹੈ,
ਹੂੰ ਕੋਈ ਗੈਰਜ ਗੂਰਜ ਲੱਕੜਾਂ ਛੱਕੜਾਂ, ਤੂੜੀ ਵਾਲਾ ਪਿਆ ਵਿਹਲਾ, ਬੈਠਕਾ, ਉੱਥੇ ਕਿਤੇ ਵੜ ਕੇ ਬਹਿ ਕੇ।
ਸਹੀ ਗੱਲ ਹੈ ਜੀ। ਹੋਰ ਸਿਹਤ ਸੁਣਾਓ ਕਿਵੇਂ, ਤਕੜੀ ਹੈ, ਵਧੀਆ?
ਓਕੇ, ਜਮਾ ਚੜ੍ਹਦੀ ਕਲਾ।
ਤੇ ਕੋਈ ਅਪੀਲ ਪਾਰਟੀ ਵਰਕਰਾਂ ਨੂੰ ਵੀ ਇਲੈਕਸ਼ਨ ਨੇੜੇ ਆ ਰਹੇ ਆ?
ਪਾਰਟੀ ਵਰਕਰਾਂ ਨੂੰ ਤਾਂ ਬਸ ਇਹ ਆ ਵੀ ਆਪਾਂ akalidal ਨੂੰ ਮਜ਼ਬੂਤ ਕਰਨਾ ਹੈ, ਉਸੇ ਨਾਲ ਹੀ ਆਪਣਾ ਸਾਰਾ ਕੁਝ ਹੈ।
ਜ਼ਰੂਰ, ਬਿਲਕੁਲ ਸਹੀ ਗੱਲ ਹੈ ਜੀ।
ਬਾਕੀ ਤਾਂ ਤੈਨੂੰ ਪਤਾ ਹੀ ਆ, ਭਗਵੰਤ ਮਾਨ ਤਾਂ ਫਿਰ ਹੁਣ ਸੋਲਾਂ ਲੱਖ ਦਾ ਲਾ ਕੇ ਸ਼ੀਸ਼ਾ ਤੇ ਭਾਸ਼ਣ ਦਿੰਦਾ, ਤੇ ਉਦੋਂ sukhbirbadal ਵਰਗੇ ਨੂੰ ਤੇ ਇਹਨਾਂ ਨੂੰ ਆਦਾ ਸੀਗਾ ਵੀ ਤੁਸੀਂ ਮਤਲਬ ਵੀ ਮੁਰਗੀ ਖਾਨਾ ਖੋਲ੍ਹ ਲਓ।
ਹਾਂਜੀ, ਨਹੀਂ ਹਾਂ, ਇਹ ਤਾਂ ਪਹਿਲੀ ਵਾਰੀ ਹੋਇਆ, ਸਹੀ ਗੱਲ।
ਹੈਂ, ਜਿੰਨੀਆਂ ਗੱਲਾਂ ਉਹਨੇ ਕੀਤੀਆਂ ਇਹਨਾਂ ਦੇ ਖਿਲਾਫ, ਉਨੀਆਂ ਉਹ ਕਰੀ ਜਾਂਦਾ, ਕਰੀ ਜਾਂਦਾ ਕਿ ਨਹੀਂ?
ਹਾਂ ਹਾਂਜੀ, ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ।
ਹੈਂ,
ਨਹੀਂ ਮੈਂ ਤਾਂ ਆਪਣਾ ਚਲੋ ਬਾਕੀ ਗੱਲਾਂ ਦਾ ਅੱਡਾ, ਮਤਲਬ ਇਹ ਚੀਜ਼ ਪਹਿਲੀ ਵਾਰੀ ਹੋਈ ਹੈ।
ਪਹਿਲੇ ਵਾਰੀ ਸੱਤਰ ਸਾਲ ਚ ਪਹਿਲੀ ਵਾਰੀ ਜੋ ਇਹ ਕੰਮ ਕਰ ਰਿਹਾ, ਸੱਤਰ ਸਾਲ ਚ ਸਾਰੇ ਪਹਿਲੀ ਵਾਰੀ ਤੇ ਸਾਰੇ ਹੀ ਪੁੱਠੇ, ਇੱਕ ਵੀ ਨਹੀਂ ਸਿੱਧਾ।
ਬੁਲਟ ਪ੍ਰੂਫ ਟੈਂਟ ਵੀ ਪਹਿਲੀ ਵਾਰੀ ਲੱਗੇ ਰੈਲੀਆਂ ਤੇ ਜੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹੈਂ,
ਤੇ ਬਾਕੀ ਗਿੱਦੜਬਾਹਾ ਇਲੈਕਸ਼ਨ ਕੀ ਲੱਗਦਾ ਜੀ?
ਗਿੱਦੜਬਾਹੇ ਇਲੈਕਸ਼ਨ 'ਚ ਯਾਰ ਡਿੰਪੀ, ਮੈਂ ਤਾਂ ਅਪੀਲ ਇਹੀ ਕਰਦਾ ਗਿੱਦੜਬਾਹੇ ਵਾਲੇ ਹਲਕੇ ਦੇ ਲੋਕਾਂ ਨੂੰ ਵੀ ਡਿੰਪੀ ਨੂੰ ਮੌਕਾ ਦਿਓ, ਚੱਕੂਗਾ ਫੱਟੇ, ਉਹ ਕੰਮ ਵਧੀਆ ਕਰੂਗਾ ਬੰਦਾ, ਬਹੁਤ ਗੁੱਡ ਬੰਦਾ ਦੋਨੇ ਭਾਈ।
ਹਾਂਜੀ, ਸਹੀ ਗੱਲ ਹੈ ਜੀ। ਬੰਦਾ ਵੀ ਚੰਗਾ ਉਹ। ਹਾਂ, ਇੱਕ ਵਾਰੀ ਨਾ ਸਾਡੇ ਆਖੇ ਵਰਤ ਕੇ ਵੇਖੋ ਬੰਦੇ ਨਾਲ ਯਾਰ, ਫਿਰ ਪਤਾ ਲੱਗਦਾ।
ਹਾਂ, ਨਹੀਂ ਨਹੀਂ, ਬਿਲਕੁਲ ਲੋਕਾਂ ਨੂੰ ਚਾਹੀਦਾ। ਪਿਛਲੀ ਵਾਰੀ ਤਾਂ ਬਸ ਇੰਨਾ ਕੁ ਸੂਈ ਦੇ ਲਖਾਰੇ ਜਿੰਨਾ ਫਰਕ ਰਹਿ ਗਿਆ ਹੈ, ਤੇ ਪਰ ਐਤਕੀ ਪੱਕਾ ਪੱਕਾ ਜਮਾਂ ਐਤਕੀ ਲੋਕ ਮੌਕਾ ਦੇਣਗੇ ਪੂਰਾ ਉਹਨੂੰ।
ਹਾਂ, ਉੱਨੀ ਇੱਕੀ ਦਾ ਹੀ ਸੀ। ਹਾਂ ਹਾਂ ਹਾਂ, ਐਤਕੀ ਉਮੀਦ ਆ ਵੀ ਐਤਕੀ ਪੱਕਾ ਜਿੱਤ ਜੂ, ਹਨਾ ਜੀ। ਤੇ ਕਦੋਂ ਤੱਕ ਹੋ ਸਕਦਾ ਇਲੈਕਸ਼ਨ ਜੀ, ਕੁਛ ਪਤਾ?
ਇਲੈਕਸ਼ਨਾਂ ਬਾਰੇ ਤਾਂ ਇਹ ਤਾਂ ਹੁਣ ਭਗਵੰਤ ਮਾਨ ਨੂੰ ਹੀ ਪਤਾ ਭਰਾਵਾ, ਇਹਦਾ ਕੋਈ ਜ਼ਬਾਨ ਤਾਂ ਹੈ ਨਹੀਂ, ਘੰਟੇ ਕੁ ਬਾਅਦ ਹੀ ਬਦਲ ਜਾਂਦਾ।
ਇਹ ਤਾਂ ਗੱਲ ਸਹੀ ਹੈ। ਹਾਂ, ਸਹੀ ਗੱਲ ਹੈ ਜੀ। ਤੇ ਸਰਪੰਚੀ ਸਰਪੰਚੀ ਦਾ ਕੀ ਲੱਗਦਾ ਜੀ, ਕਦੋਂ ਤੱਕ ਹੋ ਸਕਦੇ ਆ? ਅਜੇ ਤੱਕ
ਸਰਪੰਚੀ ਜਿਹੜੇ ਹਿਸਾਬ ਨਾਲ ਚੱਲਦੇ, ਇਹਨਾਂ ਨੂੰ ਪਤਾ ਵੀ ਸਾਡੇ ਤਾਂ ਬਣਦੇ ਨਹੀਂ ਗੇ, ਕਰਾਉਂਦੇ ਨਹੀਂ, ਜਾਣ ਕੇ ਲੇਟ ਕਰਾਈ ਜਾਂਦੇ ਤੇ ਬਣਦੇ ਵੀ ਨਹੀਂ ਇਹਨਾਂ ਦੇ।
ਲੇਟ ਕਰਾਈ ਜਾਂਦੇ ਨੇ। ਹਾਂ, ਲੇਟ ਕਰਾਈ ਜਾਂਦੇ ਆ। ਹੂੰ, ਐਤਕੀ ਹਾਲਾਤ ਤਾਂ ਹੀ ਦੱਸੇ।
ਵੇਖੋ ਇੱਕ ਅੱਧੇ ਪਿੰਡ 'ਚ ਮਾੜਾ ਮੋਟਾ, ਪਰ ਮੁਸ਼ਕਲ ਹੈ।
ਰਿਜ਼ਲਟ ਪਿੱਛੇ ਵੇਖ ਲਓ ਕਿੰਨਾ ਮਾੜਾ ਆਇਆ ਜਿਵੇਂ ਸਰਕਾਰ ਸੀ।
ਸਰਕਾਰ ਯਾਰ ਜਦੋਂ ਕੰਮ ਨਹੀਂ ਕਰੇ, ਕਾਰ ਨਹੀਂ ਕਰੇ, ਫਿਰ ਕਾਹਦੇ ਰਿਜ਼ਲਟ ਹੀ ਇਹੀ ਹੋਣੇ ਆ, ਹੋਰ ਕੀ ਹੋਣੇ ਆ।
ਨਹੀਂ, ਸਹੀ ਗੱਲ ਹੈ ਜੀ।
ਇਹਦਾ ਬੱਬਰ ਸ਼ੇਰ ਆਊਗਾ ਜਦੋਂ, ਉਹ ਹੀ ਚੱਕੂਗਾ ਫੱਟੇ ਹੈਂ।
ਹਾਂ, ਨਹੀਂ ਵਾਕਈ ਸਹੀ ਗੱਲ ਹੈ ਜੀ। ਮੈਂ ਦੱਸੀ ਜਾਂਦਾ ਜੀ, ਮੈਂ ਕਿਹਾ ਵੀ ਇੰਨੀ ਜਿਵੇਂ ਤੇ ਆਖਦੇ ਲੋਕ ਵਿਰੋਧ ਆ, ਫਿਰ ਵੀ ਵੇਖ ਲਓ ਇੰਨੀ ਚੜ੍ਹਾਈ ਹੈ, ਗਾਣੇ ਬਣਦੇ ਆ ਉੱਤੇ ਹੁਣ।
ਬਿਲਕੁਲ।
ਹਾਂ, ਆਖਦੇ ਆ ਵੀ ਜਿਹੜਾ ਕੰਮ ਸੁਖਬੀਰ ਨੇ ਕਹਿ ਤਾ ਨਾ, ਅੱਜ ਵੀ ਉਹਨੀ ਚੱਲਦੀ ਹੈ।
ਉਹ ਕੀ ਉਹਦਾ ਨਾਂ ਯਾਰ ਆਪਣੇ ਉਹ ਉਹ ਮਨੀਲਾ ਕੇ ਕਿਹੜਾ ਉਹ, ਉਹਨੇ ਜਿਹੜੀ ਹਾਂ ਦੱਬੀ ਹੈ ਨਾ ਕਿੱਲੀ ਜਿਹੜੀ, ਉਹ ਜਮਾ ਸਹੀ ਹੈ, ਜਮਾ ਸੱਚੀ, ਜਮਾ ਸੱਚੀ, ਅੱਜ ਵੀ ਚੱਲਦੀ ਹੈ ਜੱਟ ਦੀ ਪੂਰੀ।
ਕਿਹੜੇ ਦਾ ਜੀ? ਹਾਂ ਹਾਂ ਹਾਂ, ਉਹ ਹੁਣ ਪਾਈ ਜਾਂਦੇ video. ਨਹੀਂ, ਸੱਚੀ ਗੱਲ ਆ, ਜਮਾਂ ਸੱਚੀ ਗੱਲ ਹੀ ਹੈ। ਹਾਂ, ਪਹਿਲਾਂ ਵੀ ਇਹੀ ਕੰਮ ਕਰਦਾ ਸੀ, ਹੁਣ ਵੀ ਇਹੀ ਕਰਦਾ।
ਪਹਿਲਾਂ ਵੀ ਐਂ ਕਰਦਾ ਸੀ।
ਕੋਈ ਫੈਲ ਨਹੀਂ, ਆਓ ਤੇ ਜਾਓ, ਸਿੱਧੇ ਕੰਮ ਹੁੰਦੇ ਆ
ਨਾ ਨਾ ਨਾ, ਜਮਾ ਬਸ ਬਿਲਕੁਲ ਬਿਲਕੁਲ ਹਾਂ ਕਰਤੀ ਤਾਂ ਬਸ ਜਮਾ ਤੂਤ ਤੇ ਮੋਛੇ ਵਾਲੀ ਗੱਲ ਕਰਦਾ ਤਾਂ ਜਮਾ ਫੱਟੀ 'ਚ ਕਿੱਲ ਕਰ ਬਸ ਸਿਰੇ ਸਿਰੇ।
ਤਾਂ ਕੰਮ ਪਾਰ ਆ ਬਸ। ਜਿਹੜੀ ਚੀਜ਼ ਜ਼ਬਾਨ 'ਚ ਨਿਕਲ ਗਈ ਸਿਰੇ ਲੱਗਦੀ ਹੈ। ਚਲੋ ਠੀਕ ਹੈ ਜੀ।
ਪਰ ਉਹ ਲੋਕਾਂ ਨੂੰ ਥੋੜ੍ਹਾ ਜਿਹਾ ਐਂ ਨਾ ਵੀ ਯਾਰ ਜਿਹੜੇ ਕੰਮ ਨਹੀਂ ਹੋ ਸਕਦਾ ਉਹਦਾ ਤਾਂ ਜਵਾਬ ਹੀ ਦੇਣਾ ਚੰਗਾ, ਪਰ ਉਹਦੇ 'ਚ ਫਿਰ ਲੋਕਾਂ ਨੂੰ ਐਂ ਹੋ ਜਾਂਦਾ ਯਾਰ ਜਵਾਬ ਦੇਤਾ, ਪਰ ਬਾਅਦ 'ਚ ਫਿਰ ਪਤਾ ਲੱਗਦਾ ਵੀ ਯਾਰ ਜਵਾਬ ਸਹੀ ਦਿੱਤਾ ਸੀ।
ਹਾਂਜੀ ਹਾਂਜੀ, ਹਾਂ, ਸਹੀ ਗੱਲ ਹੈ,
ਤੇ ਜਿਹੜਾ ਹੋਣ ਵਾਲਾ ਹੁੰਦਾ ਉਹ 'ਚ ਫਿਰ ਫੱਟੀ 'ਚ ਕਿੱਲ ਲਾ ਕੇ ਤੋਰਦਾ।
ਸਹੀ ਦਿੱਤਾ। ਨਹੀਂ, ਆਪਣੇ ਤੁਸੀਂ ਵੇਖ ਲਓ, ਭਾਵੇਂ ਤੁਸੀਂ ਖਾਲੇ ਆ, ਸੜਕਾਂ, ਦਾਣਾ ਮੰਡੀਆਂ, ਕੀ ਨਹੀਂ
ਬੜਾ ਕੁਛ ਦਾਣਾ ਮੰਡੀਆਂ ਕੱਲੀਆਂ ਨਹੀਂ, ਬਹੁਤ ਕੁਛ ਆ।
ਨਹੀਂ, ਬਹੁਤ ਕੰਮ ਕਰਿਆ ਜੀ।
ਜਿਹੜੇ ਆ ਝੋਨੇ ਖੜੇ ਆ ਨਾ, ਇਹ ਉਹਦੀ ਬਦੌਲਤ ਹੀ ਖੜੇ ਆ ਬਾਦਲ ਸਾਹਿਬ ਦੀ।
ਹਾਂਜੀ, ਨਹੀਂ ਸਹੀ ਗੱਲ ਹੈ ਜੀ।
ਹਾਂ,
ਆਪਣੇ ਵੇਖ ਲਓ ਕਿੰਨੀ ਸੇਮ ਸੀ, ਸੇਮ ਨਾਲ ਨਿਕਲੇ ਆ ਤਾਂ ਮਾੜੇ ਮੋਟੇ ਜ਼ਿਮੀਂਦਾਰ ਬਹਾਲ ਹੋਏ ਆ।
ਆਪਣੇ ਦਾ ਯਾਰ ਇੱਕ ਮੀਂਹ ਆਇਆ ਕਣਕਾਂ ਵੇਲੇ, ਕਣਕਾਂ ਖਰਾਬ ਹੋ ਗਈਆਂ, ਕਿਹਨੂੰ ਦਿੱਤਾ ਹੈਂ?
ਹਾਂਜੀ, ਸਹੀ ਗੱਲ ਹੈ ਜੀ।
ਇੱਥੋਂ ਮੁੜ ਕੇ ਗਿਆ, ਮੇਰਾ ਖਿਆਲ ਤੂੰ ਨਾਲ ਹੀ ਸੀ, ਇੱਥੋਂ ਮੁੜ ਕੇ ਗਿਆ ਤੇ ਤਹਿਸੀਲਦਾਰ ਵੀ ਸੀਗਾ, ਸ਼ਾਇਦ ਐਸਡੀਐਮ ਵੀ ਸੀਗਾ, ਪਟਵਾਰੀ ਕਾਨੋਂ ਕੋ ਵੀ ਸੀਗੇ।
ਹਾਂਜੀ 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 ਹਾਂਜੀ,
ਇੱਥੋਂ ਧੱਕੇ ਨਾਲ ਤਾਰੇ ਸੀ ਵੀ ਉੱਤਰ ਕੇ ਤਾਂ ਵੇਖ ਲਓ, ਤੇ ਗੁੱਡੀਆਂ ਵਾਲਾ ਜਥੇਦਾਰ ਤਾਂ ਆਇਆ ਹੀ ਨਹੀਂ ਆਪਣੇ ਪਿੰਡ ਆਇਆ ਤਾਂ ਦੱਸ।
ਆਹ ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇੱਥੇ ਬਾਦਲ ਸਾਹਿਬ ਮਾਰਦੇ ਸੀਗੇ ਸਾਲ 'ਚ ਤਿੰਨ ਤਿੰਨ ਗੇੜੇ, ਨਾਲੇ ਪੱਕਾ ਪੱਕਾ, ਨਾਲ ਤਾਂ ਦੁੱਖ ਤਕਲੀਫਾਂ ਸੁਣਦੇ।
ਹਾਂ, ਤਿੰਨ ਮਹੀਨੇ ਬਾਅਦ ਇੱਕ ਗੇੜਾ ਪੱਕਾ ਹੀ ਹੁੰਦਾ ਸੀ ਤੇ ਨਾਲੇ ਕਰੋੜਾਂ ਦੇ ਹਿਸਾਬ ਨਾਲ ਗ੍ਰਾਂਟ ਆਉਂਦੀ ਸੀ।
ਹਾਂ, ਕਰੋੜਾਂ ਦੇ ਹਿਸਾਬ ਨਾਲ ਗ੍ਰਾਂਟ ਤੇ ਪਿੰਡ ਬਣਿਆ ਪਿਆ, ਤੈਨੂੰ ਪਤਾ ਸਵਰਗਾਂ ਦਾ ਝੂਟਾ।
ਹਾਂ, ਸਹੀ ਗੱਲ ਹੈ।
ਤੇ ਹੁਣ ਇੱਕ ਉਹ ਖੂਹ ਜਿਹਾ ਬਣਾਇਆ, ਨਾ ਉਹ ਚੱਲਿਆ ਤੇ ਨਾ ਹੀ ਉਹ ਚੱਲੇ, ਤੇ ਕਾਹੀਆਂ ਦੇ ਛੱਪੜ ਭਰੇ ਪਏ ਆ।
ਹਾਂਜੀ ਹਾਂਜੀ ਹਾਂਜੀ,
ਤੇ ਸੇਮ ਨਾਲਾ ਵੇਖ ਲਾ ਤੂੰ, ਕੱਲੀਆਂ ਗੱਲਾਂ ਯਾਰ ਬਸ, ਕਪੌੜ ਜਿੰਨੇ ਮਰਜ਼ੀ ਮਰਵਾ ਲਓ ਇਹਨਾਂ, ਕੱਲੇ ਕਪੌੜ ਆ ਸਾਰੇ ਕੋਲੇ, ਕੱਲੇ ਭਗਵੰਤ ਮਾਨ ਕੋਲੇ ਨਹੀਂ।
ਸਹੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਹਾਂ, ਨਹੀਂ ਸਹੀ ਹੈ, ਸਹੀ ਹੈ।
ਜਦੋਂ ਪਰ ਉਹਦੇ ਅੱਖ ਵਾਂਗੂ ਜੜ 'ਚ ਕਪੌੜ ਆ ਤੇ ਟਾਹਣੀਆਂ 'ਚ ਤਾਂ ਹੋਣੀ ਆ ਕੜਤਨ, ਕੱਲੇ ਕਪੌੜ ਆ।
ਨਹੀਂ, ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਇਹ ਤਾਂ ਬੱਬਰ ਸ਼ੇਰ ਆ ਗਿਆ ਨਾ ਜਿੱਦੇ ਬਾਦਲ ਸਾਹਿਬ ਸੁਖਬੀਰ ਸਿੰਘ ਇਹ ਚੱਕੂਗਾ ਫੱਟੇ।
ਤੇ ਹੋਰ ਠੀਕ? ਨਹੀਂ, ਹਾਂਜੀ ਹਾਂਜੀ, ਵਧੀਆ। ਸਹੀ ਗੱਲ ਹੈ ਜੀ।
ਹਾਂ,
ਉਮੀਦ ਤਾਂ ਹੈ ਗਾਂਹ ਨੂੰ ਹੌਲੀ ਹੌਲੀ ਫਰਕ ਪਊਗਾ।
ਪਊਗਾ ਪਊਗਾ,
ਹਾਂ, ਐਤਕੀ ਬਾਈ ਇਲੈਕਸ਼ਨ 'ਚ ਵਧੀਆ ਰਿਜ਼ਲਟ ਰਹੂਗਾ।
ਬਹੁਤ ਵਧੀਆ, ਬਹੁਤ ਵਧੀਆ। ਆਪਾਂ ਤਾਂ ਹਲਕੇ ਵਾਲਿਆਂ ਨੂੰ ਫੇਰ ਵੀ ਗਿੱਦੜਬਾਹੇ ਦੇ ਨੂੰ ਕਹਿਣਾ ਲੋਕਾਂ ਨੂੰ ਵੀ ਇੱਕ ਮੌਕਾ ਡਿੰਪੀ ਢਿੱਲੋਂ ਨੂੰ ਦਿਓ, ਇਹ ਸਨੀ ਹੋਰੀ ਇਹ ਚੱਕਣਗੇ ਫੱਟੇ ਬਈ, ਵਧੀਆ ਕੰਮ ਕਰਨਗੇ ਪੂਰੇ ਪੂਰੇ।
ਹਾਂਜੀ, ਦੇ ਕੇ ਵੇਖੋ। ਹਾਂ, ਤੁਹਾਨੂੰ ਪਤਾ ਆਪ ਹੀ ਲੱਗ ਜੂ। ਹੂੰ ਦਲੇਰ ਬੰਦੇ ਆ ਵਧੀਆ, ਹੂੰ ਖੜਨ ਵਾਲੇ ਬੰਦੇ ਆ।
ਉਹ ਮੁੰਡਾ ਵੀ ਵਧੀਆ ਆਪੇ ਦੇ ਔਲ, ਉਹ ਵੀ ਚੱਕਦਾ ਫੱਟੇ ਪੂਰਾ।
ਹਾਂ ਹਾਂ ਨਹੀਂ ਪੂਰਾ ਪੂਰਾ ਵਧੀਆ ਬੋਲਦਾ, ਪੂਰਾ ਘੈਂਟ ਬੁਲਾਰਾ।
ਹੂੰ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਓਕੇ ਜੀ, ਓਕੇ, ਧੰਨਵਾਦ, ਸਤਿ ਸ੍ਰੀ ਅਕਾਲ, ਠੀਕ ਠਾਕ।
ਓਕੇ ਜੀ। ਲਓ ਵੀ ਦੋਸਤੋ, ਇਹ ਸਾਡੇ ਚਾਚਾ ਜੀ ਤੇ ਸੀਨੀਅਰ ਆਗੂ ਯੂਥ akalidal, ਸ਼੍ਰੋਮਣੀ akalidal. ਤੇ ਹੁਣ ਆਪਾਂ ਜਾ ਰਹੇ ਹਾਂ ਜੀ ਅਸਲ ਫਿਸ਼ ਫਾਰਮ ਦੇਖਣ। ਬਾਕੀ ਦੋਸਤੋ, ਜਿਹੜੀ ਮੈਂ ਗੱਲ ਚਾਚੇ ਨਾਲ ਕਰ ਰਿਹਾ ਸੀ ਉਹ ਇਹ ਕਰ ਰਿਹਾ ਸੀ ਵੀ ਰਾਤ ਚਾਚੇ ਦਿਲਪ੍ਰੀਤ ਕੇ ਘਰੇ ਕੋਈ ਅਣਪਛਾਤੇ ਬੰਦੇ ਦੇਖੇ ਗਏ ਐ, ਤੇ ਉਦੋਂ ਬਾਅਦ ਉਹ ਰਾਤ ਨੂੰ ਮਤਲਬ ਵਾਹਵਾ ਰਾਤ ਦੀ ਗੱਲ ਹੈ, ਤੇ ਉਦੋਂ ਬਾਅਦ ਕੈਮਰੇ ਵਿੱਚ ਭਾਲਣ ਦੀ ਕੋਸ਼ਿਸ਼ ਕਰੀ ਹੈ, ਪਰ ਉਹ ਬੰਦੇ ਮਤਲਬ ਉੱਥੇ ਆਏ ਨਹੀਂ। ਕੈਮਰੇ ਜਿੰਨੇ ਵੀ ਲੱਗੇ ਸੀ ਆਸੇ-ਪਾਸੇ, ਸਰਪੰਚ ਸਾਹਿਬ ਕੇ ਲੱਗੇ ਸੀ, ਉਹਨਾਂ ਚੈੱਕ ਕਰਿਆ ਗਾ, ਕਿਉਂਕਿ ਆਏ ਆ ਵੀ ਉਹ ਚਾਚੇ ਨਿੱਕੇ ਕੇ ਨੇ ਦੇਖੇ ਸੀ ਬੰਦੇ, ਤੇ ਕਿਉਂਕਿ ਉੱਧਰਲੀ ਗਲੀ ਦਾ ਆਉਂਦਾ ਨਹੀਂ ਅਗਲਾ, ਉਹਨੂੰ ਪਤਾ ਲੱਗ ਹੀ ਜਾਣਾ ਵੀ ਇਹਨਾਂ ਨੇ ਵੇਖ ਲਏ, ਤਾਂ ਫਿਰ ਉਹ ਆਪਣੇ ਸਰਪੰਚ ਸਾਹਿਬ ਇਕਬਾਲ ਉਹਨਾਂ ਦੇ ਘਰ ਵੜੀ ਵੀ ਜਾਂਦਾ ਉਹ। ਤੇ ਹੋ ਸਕਦਾ ਜਾਂ ਤਾਂ ਉਹ ਪਿਛਲੀ ਗਲੀ ਜਿਹੜੀ ਸਾਡੇ ਸਰਪੰਚ ਸਾਹਿਬ ਆਈਦੀਪ ਕੇ ਉਹਨਾਂ ਦੀ ਗਲੀ ਲੰਘ ਗਿਆ ਹੋਵੇ, ਤੇ ਜਾਂ ਹੋ ਸਕਦਾ ਬਾਬੇ ਸਿਮਰੇ ਗਲੀ ਗਲੀ, ਕਿਉਂਕਿ ਪਿੱਛੋਂ ਦੀ ਲੰਘਿਆ ਹੋਊਗਾ ਉਹ। ਤੇ ਬਾਕੀ ਜਿਹੜੇ ਆਪਣੇ ਨੌਜਵਾਨਾਂ ਪਿੰਡ ਦੇ ਬੰਦੇ ਉਹ ਭਾਲ ਹੀ ਜਾਂਦੇ ਆ, ਤੇ ਕੀ ਪਤਾ ਪਤਾ ਲੱਗ ਜੇ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਭਾਈ ਤੜਕੇ ਗੁਰੂ ਘਰ ਵਿੱਚ ਬੁਲਾਇਆ ਵੀ ਗਿਆ ਸੀਗਾ ਵੀ ਜੇ ਕੋਈ ਹੁਣ ਦੇਖਿਆ ਗਿਆ ਅਣਪਛਾਤਾ ਬੰਦਾ ਤਾਂ ਉਹਦੇ ਵਿਰੁੱਧ ਕਾਰਵਾਈ ਹੋਊਗੀ, ਤਾਂ ਕਰਕੇ ਇਹੋ ਜਿਹੇ ਕੰਮ ਨਾ ਕਰੋ। ਤੇ ਵੇਖੋ ਹੁਣ ਕੌਣ ਸੀ ਕੌਣ ਨਹੀਂ, ਬੰਦੇ ਭਾਲ ਹੀ ਜਾਂਦੇ ਆ। ਰਾਤ ਦੀ ਗੱਲ ਆ ਇਹ, ਤੇ ਤੜਕੇ ਗੁਰੂ ਘਰ ਜਦੋਂ ਅਨਾਉਂਸਮੈਂਟ ਹੋਈ ਉਦੋਂ ਬਾਅਦ ਪਤਾ ਲੱਗਿਆ ਹੈਗਾ। ਤੇ ਇਹੋ ਜਿਹੇ ਕੰਮ ਨਾ ਕਰੋ ਜਿਹਦੇ ਕਰਕੇ ਕੱਲ੍ਹ ਨੂੰ ਸੋਨੂੰ ਵੀ ਤਕਲੀਫ ਹੋਵੇ। ਹੂੰ ਤੇ ਚੰਗੇ ਕੰਮ ਕਰੋ ਕੋਈ। ਲਓ ਵੀ ਆਪਾਂ ਪਹੁੰਚ ਗਏ ਹੁਣ ਫਿਸ਼ ਫਾਰਮ ਤੇ, ਦੇਖਦੇ ਹਾਂ ਕੀ ਮਾਹੌਲ ਅੱਜ ਫਿਸ਼ ਫਾਰਮ ਦਾ। ਇੱਕ ਗੱਲ ਹੋਰ ਆ ਦੋਸਤੋ, ਚਲੋ ਆਪਾਂ ਫਿਸ਼ ਫਾਰਮ ਦੀ ਗੱਲ ਤਾਂ ਬਾਅਦ ਚ ਕਰਦੇ ਆਂ। ਜਿਹੜੇ ਰਾਤ ਅਣਪਛਾਤੇ ਬੰਦੇ ਆਏ ਸੀ, ਸੀ ਤਾਂ ਕੋਈ ਭੇਤੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਚਾਚਾ ਦਿਲਪ੍ਰੀਤ ਇੱਥੇ ਨਹੀਂ ਰਹਿੰਦਾ, ਫੇਰ ਹੀ ਆਏ ਉਹ, ਨਹੀਂ ਐਂ ਕੌਣ ਆਉਂਦਾ ਕਿਸੇ ਦੇ ਘਰੇ। ਤੇ ਬਾਕੀ ਵੇਖੋ ਅੱਜ ਪੜਤਾਲ ਕਰੀ ਜਾਂਦੇ ਆ, ਲੱਗ ਜੂਗਾ ਪਤਾ। ਅੱਜ ਕੱਲ੍ਹ ਇਹ ਚੀਜ਼ਾਂ ਬਹੁਤ ਵੱਧ ਗਈਆਂ ਦੋਸਤੋ, ਆਪਦਾ ਬਚਾਅ ਰੱਖੋ, ਬਾਹਰ ਆਪਦੇ ਕੋਈ ਬੰਦ ਕਰਕੇ ਰੱਖੋ, ਤੇ ਜਾਂ ਕੋਈ ਆਂਢ ਗੁਆਂਢ ਤੁਹਾਡੇ ਹੈਗਾ ਫਿਰ ਤਾਂ ਕੋਈ ਡਰ ਵਾਲੀ ਗੱਲ ਨਹੀਂ ਹੁੰਦੀ। ਜੇ ਨਾਲ ਘਰ ਚਾਰ ਪੰਜ ਹੋਣ ਫਿਰ ਕੋਈ ਡਰ ਵਾਲੀ ਗੱਲ ਨਹੀਂ ਹੁੰਦੀ। ਬਾਕੀ ਬਾਈ ਵਾਹਿਗੁਰੂ ਨੂੰ ਪਤਾ। ਲਓ ਵੀ ਆਪਾਂ ਪਹੁੰਚ ਗਏ ਹਾਂ ਫਿਸ਼ ਫਾਰਮ ਤੇ, ਤੇ ਨਜ਼ਾਰਾ ਵੇਖੋ ਯਾਰ, ਹੋਰ ਗੱਲਾਂ ਦੀਆਂ ਗੱਲਾਂ ਹੈ ਨਾ, ਪੂਰਾ ਘੈਂਟ ਮਾਹੌਲ। ਉਧਰ ਥੋੜ੍ਹੀ ਜਿਹੀ ਫੀਟਰ ਚੱਲੀ ਜਾਂਦਾ ਸੀ ਤਾਂ ਡਿਸਟਰਬੈਂਸ ਸੀਗੀ, ਇੱਥੇ ਥੋੜ੍ਹਾ ਜਿਹਾ ਕੰਮ ਠੀਕ ਹੈ। ਬਾਕੀ ਅੱਜ ਫਿਰ ਬਾਈ ਵਰਗੇ ਨਹੀਂ, ਬਾਈ ਵਰਗੇ ਹੋਣ ਨਾ ਥੋੜ੍ਹੀ ਜਾਣਕਾਰੀ ਆਪਾਂ ਇਕੱਠੀ ਕਰ ਲੈਂਦੇ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ। ਤੇ ਤੁਸੀਂ ਵੀ ਲਓ ਆਨੰਦ, ਕਿਉਂਕਿ ਇਹ ਪ੍ਰੋਜੈਕਟ ਬਹੁਤ ਵੱਡਾ ਹੈ, ਬਾਈ ਕਿੱਲਿਆਂ ਦਾ ਪ੍ਰੋਜੈਕਟ ਹੈ ਇਹ, ਮਾੜਾ ਮੋਟਾ ਪ੍ਰੋਜੈਕਟ ਨਹੀਂਗਾ। ਤੇ ਇਹ 'ਚ ਇਨਵੈਸਟਮੈਂਟ ਵੀ ਬਾਈ ਵਰਗੇ ਨੇ ਬੜੀ ਕਰੀ ਹੈ, ਜਿੰਨੀ ਵੀ ਕਹਿ ਦਈਏ। ਮੋਟਰਾਂ ਮੋਟਰਾਂ ਲਾ ਰੱਖੀਆਂ।
ਵੇਖੋ ਮਿੱਟੀ ਖੁਰੀ ਜਾਂਦੀ ਹੈ। ਅਬ ਇੱਥੇ ਵੀ ਨਾ ਘਾਰੇ ਪਏ ਹੋਏ ਆ। ਘਾਰੇ ਮਤਲਬ ਹੁੰਦੇ ਆ ਆਪਣੇ ਪਿੰਡਾਂ ਵਾਲਿਆਂ ਦਾ ਪਤਾ ਹੀ ਹੈ, ਸ਼ਹਿਰ ਵਾਲਿਆਂ ਨੂੰ ਦੱਸ ਦਈਏ ਵੀ ਮੋਰਿਆਂ ਨੂੰ ਆਦੇ ਘਾਰੇ। ਵਾਹ ਜੀ ਵਾਹ, ਉਧਰੋਂ ਸੋਹਣਾ ਮੌਸਮ, ਆਸੇ-ਪਾਸੇ ਹਰੇ ਹਰੇ ਖੇਤ, ਵਾਹ ਜੀ ਵਾਹ, ਜੰਨਤ ਆ ਜੰਨਤ। ਸਾਹਮਣੇ ਐਂ ਲੱਗਦਾ ਜਿਵੇਂ ਦਰਿਆ ਹੁੰਦਾ। ਮਤਲਬ ਦਸ ਕਿੱਲੇ ਇੱਧਰ ਹੈ, ਦਸ ਕਿੱਲੇ ਉੱਧਰ ਹੈ ਤੇ ਦੋ ਕਿੱਲੇ ਪਰਾਂ ਜਿੱਥੇ ਨਰਸਰੀ ਬਣਾਈ ਹੋਈ ਹੈ, ਜਿੱਥੇ ਜਿਹੜੇ ਛੋਟੇ ਮਤਲਬ ਛੋਟੀਆਂ ਮੱਛੀਆਂ ਹੁੰਦੀਆਂ, ਬੱਚੇ ਹੁੰਦੇ ਆ, ਉਹਨਾਂ ਨੂੰ ਰੱਖਦੇ ਆ। ਜਦੋਂ ਮਾੜੀਆਂ ਮੋਟੀਆਂ ਵੱਡੀਆਂ ਹੋ ਜਾਂਦੀਆਂ ਫਿਰ ਇਹਨਾਂ ਨੂੰ ਸ਼ਿਫਟ ਕਰ ਦਿੰਦੇ ਆ ਇੱਧਰ ਤੇ ਇੱਧਰ। ਇਹ ਐਂ ਹੋਣਾ ਵੀ ਜਿਹੜੀਆਂ ਥੋੜ੍ਹੀਆਂ ਜਿਹੀਆਂ ਛੋਟੀਆਂ ਨੂੰ ਉੱਧਰ, ਜਦੋਂ ਮਾੜੀਆਂ ਵੱਡੀਆਂ ਹੋ ਜਾਂਦੀਆਂ ਫਿਰ ਇੱਧਰ, ਐਂ ਹੋ ਸਕਦਾ। ਬਾਕੀ ਪਤਾ ਨਹੀਂ, ਬਾਈ ਹੋਵੇ ਤਾਂ ਆਪਾਂ ਨੌਲੇਜ ਜ਼ਰੂਰ ਲਵਾਂਗੇ। ਪਰ ਕਿ ਵਹੀਕਲ ਖੜਾ ਨਹੀਂ ਬਾਈ ਦਾ। ਉਹ ਵਧੀਆ ਜੀ ਲੱਗਦਾ ਵਧੀਆ ਪੂਰਾ। ਪਹਿਲਾਂ ਜ਼ਿਆਦਾਤਰ ਨਾ ਇਹ ਬਣੇ ਸੀਗੇ ਆਪਣੇ ਬਹਾਦਰ ਖੇੜਾ ਵਾਲੀ ਸਾਈਡ, ਤੇ ਉਦੋਂ ਸਰਕਾਰ ਸੀ ਮੈਨੂੰ ਲੱਗਦਾ akalidal ਦੀ, ਤਾਂ ਉਹਨਾਂ ਨੇ ਸਬਸਿਡੀ ਬੜੀ ਦਿੱਤੀ ਸੀ। ਹੁਣ ਨਹੀਂ ਮੈਨੂੰ ਪਤਾ ਇਹ ਤੇ ਸਬਸਿਡੀ ਹੈਗੀ ਹੈ ਕਿ ਹੈ ਨਹੀਂ। ਆਵੇ ਹੈ ਨਹੀਂ ਬਾਈ ਵਰਗੇ। ਚਲੋ ਉਹ ਵਧੀਆ ਚੀਜ਼ ਹੈ ਪਿੰਡ 'ਚ। ਇੱਥੇ ਕੀ ਝੀਂਗਾ ਮੱਛੀ ਨਹੀਂ, ਝੀਂਗਾ ਨਹੀਂ ਪਾਈ ਇਹਨਾਂ ਨੇ ਬਾਈ, ਸੱਚ ਤੁਹਾਨੂੰ ਦੱਸ ਦਈਏ, ਮੈਂ ਪਹਿਲਾਂ ਵੀ ਗੱਲ ਕਰੀ ਸੀ, ਦੂਜੀ ਮੱਛੀ ਹੈ ਇਹ ਮਿੱਠੇ ਪਾਣੀ ਵਾਲੀ। ਇਹ ਮਹਿੰਗੀ ਬਹੁਤ ਵਿਕਦੀ ਹੈ ਤੇ ਇਹਦਾ ਵਜ਼ਨ ਵੀ ਬਹੁਤ ਬਣ ਜਾਂਦਾ। ਉਹ ਤੁਸੀਂ ਇੱਕ ਗੱਲ ਵੇਖੋ, ਜੇ ਤੁਸੀਂ ਕੱਚੀ ਮੱਛੀ ਲੈਣੀ ਨਾ ਕਿਲੋ, ਤਾਂ ਤੁਹਾਨੂੰ ਮਿਲ ਜੂਗੀ ਇੱਕ ਸੌ ਅੱਸੀ ਰੁਪਈਏ, ਦੋ ਸੌ ਰੁਪਈਏ, ਢਾਈ ਸੌ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ। ਹੁਣ ਤਾਂ ਮੈਂ ਲਈ ਨਹੀਂ ਕੋਈ, ਪਿਛਲੇ ਸਾਲ ਮੈਨੂੰ ਤਾਂ ਅਸੀਂ ਲਈ ਸੀ, ਇੰਨੇ ਇਹੀ ਰੇਟ ਸੀਗਾ, ਢਾਈ ਸੌ ਤਾਂ ਹੀ ਐਂਡ। ਤੇ ਜੇ ਬਣਾ ਕੇ ਲੈਣੀ ਹੈ ਤੁਸੀਂ ਉਹੀ ਮੱਛੀ ਬਾਈ ਜੀ, ਹੁਣ ਤਾਂ ਹਜ਼ਾਰ ਤੋਂ ਉੱਤੇ ਹੈ ਬਣੀ ਬਣੀ ਵੀ, ਤੇ ਊਂ ਆਉਂਦੀ ਕੱਚੀ ਢਾਈ ਸੌ ਦੀ। ਵੇਖ ਲਓ, ਸਾਢੇ ਸੱਤ ਸੌ ਰੁਪਈਆ ਬਣਵਾਈ ਬਣਵਾਈ ਚ ਹੈ। ਤੇ ਆਮ ਆਪਾਂ ਕਿੰਨੀ ਖਾਂਦੇ ਨੇ, ਪਾਈਆ ਜਾਂ ਅੱਧਾ ਕਿਲੋ। ਉਹ ਦਿੰਦੇ, ਪਹਿਲਾਂ ਦਿੰਦੇ ਸੀ ਇੱਕ ਸੌ ਅੱਸੀ ਰੁਪਈਏ ਦੀ, ਫਿਰ ਦੋ ਸੌ ਦੀ ਕਰਤੀ, ਹੁਣ ਦਿੰਦੇ ਦੋ ਸੌ ਵੀਹ ਜਾਂ ਢਾਈ ਸੌ ਦੀ ਪਾਈਆ ਬਣਾ ਕੇ। ਤੇ ਜੇ ਤੁਸੀਂ ਲੈਣੀ ਹੈ ਆਪਣੀ ਅੱਧਾ ਕਿਲੋ, ਉਹ ਫਿਰ ਉਹ ਸਾਢੇ ਚਾਰ ਸੌ ਵੀ ਲੈ ਲੈਂਦੇ, ਪੰਜ ਸੌ ਵੀ ਲੈ ਲੈਂਦੇ ਆ, ਲੱਗੀ ਫੱਬੀ ਹੈ। ਤੇ ਪਰ ਜੇ ਤੁਸੀਂ ਆਪ ਬਣਾ ਕੇ ਖਾਓਗੇ ਤਾਂ ਤੁਹਾਡੇ ਸਾਹਮਣੇ ਆ। ਚਲੋ ਦੋਸਤੋ, ਬਾਈ ਵਰਗੇ ਤਾਂ ਹੈ ਨਹੀਂ, ਕਿਸੇ ਦਿਨ ਫੇਰ ਸਹੀ ਬਾਈ ਵਰਗਿਆਂ ਕੋਲ ਆਵਾਂਗੇ ਤੇ ਫਿਰ ਆਪਾਂ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ ਬਾਈ ਵਰਗਿਆਂ ਨਾਲ। ਅੱਜ ਲਈ ਇੰਨਾ ਹੀ। ਤੇ ਤੁਸੀਂ ਨਜ਼ਾਰਾ ਲਓ ਆਪਣੇ ਪਿੰਡ ਦਾ, ਖੂਬਸੂਰਤ ਨਜ਼ਾਰਾ। ਪਿੰਡਾਂ ਵਿੱਚ ਵਾਕਈ ਰੱਬ ਵਸਦਾ ਹੁੰਦਾ, ਵੇਖ ਲਓ। ਜਿਹੜੇ ਮੇਰੇ ਚਾਚੇ ਤਾਏ ਜਾਂ ਕੋਈ ਮੇਰੇ ਯਾਰ ਦੋਸਤ ਬਾਹਰ ਰਹਿੰਦੇ ਆ, ਉਹ ਤਾਂ ਨਜ਼ਾਰਾ ਲਓ। ਵੇਖੋ ਤੁਸੀਂ ਖੂਬਸੂਰਤ ਨਜ਼ਾਰਾ ਆਪਣੇ ਪਿੰਡ ਦਾ, ਪਿੰਡਾਂ ਵਿੱਚ ਰੱਬ ਵਸਦਾ। ਵਾਹ ਜੀ ਵਾਹ। ਆ ਜਾਓ, ਮੁੰਡੇ ਨੇ ਨਹਾਉਣਾ, ਨਵਾ ਵੀ ਦਿੰਦੇ ਸਾਨੂੰ। ਓਕੇ ਦੋਸਤੋ, ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ। Bye bye, tata, take care.